ਸਰ, ਅੱਜ ਸੁਤੰਤਰਤਾ ਦਿਵਸ ਮਨਾਇਆ ਜਾ ਰਿਹਾ, ਕੀ ਕਹਿਣਾ ਚਾਹੋਗੇ?
ਅੱਜ ਸਾਡੇ ਹਿਊਮਨ ਰਾਈਟ ਸੈੱਲ ਲੁਧਿਆਣਾ ਵੱਲੋਂ ਆਜ਼ਾਦੀ ਦਾ 99 ਦਿਹਾੜਾ ਜਿਹੜਾ ਮਨਾਇਆ ਜਾ ਰਿਹਾ ਵਾ ਅਤੇ ਜਿਹੜੇ ਸਾਡਾ ਉਰੇ ਪੂਰੇ ਦਾ ਹਿਊਮਨ ਰਾਈਟ ਸੈੱਲ ਰਜਿੰਦਰ ਸਿੰਘ ਖੰਭ ਦੀ ਅਗਵਾਈ ਦੇ ਵਿੱਚ ਇਹ ਆਜ਼ਾਦੀ ਦਾ ਦਿਹਾੜਾ ਮਨਾ ਰਹੇ ਹਾਂ ਔਰ ਸਾਡੇ ਰਾਸ਼ਟਰੀ ਅਧਿਅਕਸ਼ ਸਰਦਾਰ ਤੇਜ ਸਿੰਘ ਪਮਾਰ ਜੀ ਔਰ ਸਾਡੇ ਪੰਜਾਬ ਦੇ ਅਧਿਅਕਸ਼ ਸਰਦਾਰ ਪਰਮਿੰਦਰ ਸਿੰਘ
ਕੇਵਲ ਸਿੰਘ।
ਕੇਵਲ ਸਿੰਘ ਢਿੱਲੋਂ ਜੀ ਵੱਲੋਂ ਇਹ ਆਦੇਸ਼ ਆਇਆ ਸੀ ਕਿ ਪੰਜਾਬ ਦੇ ਹਰ ਜ਼ਿਲ੍ਹੇ ਦੇ ਵਿੱਚ ਅਸੀਂ ਆਜ਼ਾਦੀ ਦਾ ਦਿਹਾੜਾ ਮਨਾਉਣਾ। ਉਹ ਹਰ ਜ਼ਿਲ੍ਹੇ ਦੇ ਵਿੱਚ ਆਜ਼ਾਦੀ ਦਾ ਦਿਹਾੜਾ ਮਨਾਇਆ ਜਾ ਰਿਹਾ ਔਰ ਅੱਜ ਜਿਹੜਾ ਇਹ ਆਜ਼ਾਦੀ ਦਾ ਦਿਹਾੜਾ ਹਰਜਿੰਦਰ ਸਿੰਘ ਖੰਭ ਜੀ ਦੀ ਅਗਵਾਈ ਹੇਠ ਇਹ ਲੁਧਿਆਣਾ ਦੇ ਵਿੱਚ ਮਨਾਇਆ ਜਾ ਰਿਹਾ ਜੀ।
ਲੋਕਾਂ ਨੂੰ ਕੀ ਕਹਿਣਾ ਚਾਹੋਗੇ, ਕੀ ਸੰਦੇਸ਼ ਦੇਣਾ ਚਾਹੋਗੇ?
ਸੰਦੇਸ਼ ਇਹ ਦੇਣਾ ਚਾਹੁੰਦੇ ਹਾਂ ਜੀ ਵੀ ਸਾਰੇ ਦੇਸ਼ ਦੇ ਜਿਹੜੇ ਵੀ ਆਪਣੇ ਕੰਮ ਨੇ ਜਿਹੜੇ, ਉਹਨਾਂ ਦਾ ਆਪਾਂ ਵੱਧ ਚੜ੍ਹ ਕੇ ਕਰੀਏ ਉਹਨਾਂ ਨੂੰ ਅਤੇ ਆਪਣੇ ਦੇਸ਼ ਦੀ ਸੇਵਾ ਕਰੀਏ।
ਅੱਜ ਸਾਰੇ ਦੇਸ਼ ਵਾਸੀਆਂ ਨੂੰ, ਪੰਜਾਬ ਵਾਸੀਆਂ ਨੂੰ ਤੇ ਖਾਸ ਕਰਕੇ ਲੁਧਿਆਣੇ ਵਾਸੀਆਂ ਨੂੰ ਮੈਂ ਬਹੁਤ-ਬਹੁਤ ਇਸ ਸੁਤੰਤਰਤਾ ਦਿਵਸ ਦੀਆਂ ਵਧਾਈਆਂ ਦਿੰਦਾ ਵਾਂ ਤੇ ਸਾਰੇ ਨਾਲੇ ਸ਼ੁਭਕਾਮਨਾਵਾਂ ਵੀ ਕਰਦਾ ਵਾਂ ਸਾਰਿਆਂ ਨੂੰ। ਤੇ ਸਾਡੀ ਸਾਰੀ ਟੀਮ, ਸਾਡੇ ਵਿੱਚ ਪੰਜਾਬ ਦੇ ਮਹਾਮੰਤਰੀ ਬਿੰਦਰ ਸਿੰਘ ਬਿੰਦਰ ਜੀ ਪਹੁੰਚੇ ਨੇ ਤੇ ਸਾਡੇ ਪੰਜਾਬ ਪ੍ਰਧਾਨ ਕੇਵਲ ਸਿੰਘ ਬਰਾੜ ਜੀ, ਜਿਨ੍ਹਾਂ ਦੇ ਨਿਰਦੇਸ਼ਾਂ ਅਨੁਸਾਰ ਅਸੀਂ ਇਹ ਪ੍ਰੋਗਰਾਮ ਹਰ ਇੱਕ ਜ਼ਿਲ੍ਹੇ ਦੇ ਵਿੱਚ ਪੰਜਾਬ ਹਿਊਮਨ ਰਾਈਟ ਦੇ ਸੈੱਲਾਂ ਨਾਲ ਕਰ ਰਹੇ ਹਾਂ। ਤੇ ਅਸੀਂ ਹਿਊਮਨ ਰਾਈਟ ਦੇ ਥਰੂ ਕੱਲੇ ਕੱਲੇ ਵਿਅਕਤੀ ਦੀ, ਜੋ ਕਿਸੇ ਦੇ ਵੀ ਮਾਨਵ ਅਧਿਕਾਰਾਂ ਦੇ ਨਾਲ ਕੋਈ ਖਿਲਵਾੜ ਕਰੇਗਾ ਤੇ ਅਸੀਂ ਉੱਥੇ ਹਿੱਕ ਟੁਰ ਕੇ ਖੜਾਂਗੇ। ਪੂਰੀ ਟੀਮ ਖੜੇਗੀ ਜ਼ਿਲ੍ਹਾ ਲੁਧਿਆਣੇ ਦੀ, ਪੂਰੀ ਪੰਜਾਬ ਦੀ। ਅਸੀਂ ਪਹੁੰਚ ਕੇ ਵੱਧ ਤੋਂ ਵੱਧ ਕੋਸ਼ਿਸ਼ ਕਰਾਂਗੇ ਕਿ ਕਿਸੇ ਨਾਲ ਕੋਈ ਵੀ ਕਿਸੇ ਤਰੀਕੇ ਦਾ ਕੋਈ ਖਿਲਵਾੜ ਨਾ ਹੋਵੇ। ਤਾਂ ਮੈਂ ਨਾਲ ਹੀ ਇੱਕ ਸੰਦੇਸ਼ ਵੀ ਦੇਣਾ ਚਾਹੁੰਦਾ ਵਾਂ ਕਿ ਜਿਹੜਾ ਆਪਾਂ ਖਾਸ ਕਰਕੇ ਲੁਧਿਆਣੇ 'ਚ ਵਾਤਾਵਰਨ ਦੀ ਸਫਾਈ ਬਹੁਤ ਜ਼ਰੂਰੀ ਹੈ। ਬਰਸਾਤ ਦਾ ਮੌਸਮ ਚੱਲ ਰਿਹਾ ਤੇ ਆਲੇ ਦੁਆਲੇ ਸਾਰੇ ਆਪਣੇ ਸਫਾਈ ਰੱਖੋ ਤਾਂ ਕਿ ਕਿਸੇ ਦਾ ਕੋਈ ਬੱਚਾ, ਕੋਈ ਬਜ਼ੁਰਗ ਬਿਮਾਰੀ ਤੋਂ ਬਚ ਸਕੇ। ਤੇ ਸਭ ਤੋਂ ਵੱਡੀ ਇਹੀ ਮਨੁੱਖਤਾ ਦੀ ਸੇਵਾ ਤੇ ਅਸੀਂ ਇਹਨਾਂ ਨੂੰ ਪੂਰੇ ਮਨੋਕਾਮਨਾ ਦੇ ਪੂਰੀ ਕਰਾਂਗੇ, ਮਨ ਤਨ ਦੇ ਨਾਲ ਕਰਾਂਗੇ। ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਸਭ ਤੋਂ ਪਹਿਲਾਂ ਤਾਂ ਸਾਰੇ ਹੀ ਦੇਸ਼ ਵਾਸੀਆਂ ਨੂੰ 79ਵੇਂ ਸੁਤੰਤਰਤਾ ਦਿਵਸ ਦੀਆਂ ਬਹੁਤ-ਬਹੁਤ ਵਧਾਈਆਂ, ਤਾਂ ਕਿ ਜਿਸ ਤਰ੍ਹਾਂ ਪਹਿਲਾਂ ਵੀ ਆਪਣਾ ਦੇਸ਼ ਰਫਤਾਰ ਨਾਲ ਅੱਗੇ ਵੱਧਦਾ ਰਿਹਾ, ਅੱਗੇ ਵੀ ਆਉਣ ਵਾਲੇ ਸਮੇਂ 'ਚ ਹੋਰ ਰਫਤਾਰ ਨਾਲ ਅੱਗੇ ਵਧੇ, ਅਸੀਂ ਦਿਲੋਂ ਸਾਰੇ ਮਨੋਕਾਮਨਾ ਇਹ ਕਰਦੇ ਹਾਂ। ਤੇ ਸ਼ਹਿਰ ਵਾਸੀਆਂ ਨੂੰ ਹੋਰ ਵੀ ਬਹੁਤ ਵਧਾਈਆਂ, ਕਿਉਂਕਿ ਅੱਜ ਹਿਊਮਨ ਰਾਈਟਸ ਦੀ ਜ਼ਿਲ੍ਹਾ ਟੀਮ ਵੱਲੋਂ ਆਪਣੇ ਦਫ਼ਤਰ ਵਿੱਚ ਅੱਜ ਪਹਿਲੀ ਵਾਰੀ ਹਰਜਿੰਦਰ ਸਿੰਘ ਖੰਭ ਜੀ ਜਦੋਂ ਪ੍ਰਧਾਨ ਲਗਾਇਆ ਗਿਆ ਇਹਨਾਂ ਨੂੰ, ਤੇ ਪੰਜਾਬ ਦੇ ਮਹਾਮੰਤਰੀ ਬਲਵਿੰਦਰ ਸਿੰਘ ਬਿੰਦਰ ਜੀ ਤੇ ਪੰਜਾਬ ਦੇ ਜਿਹੜੇ ਪ੍ਰਧਾਨ ਨੇ ਕੇਵਲ ਸਿੰਘ ਬਰਾੜ ਜੀ, ਉਹਨਾਂ ਸਾਰਿਆਂ ਵੱਲੋਂ, ਕਿਉਂਕਿ ਇਸ ਸਮੇਂ ਅਸੀਂ ਉਹ ਮੌਜੂਦ ਨਹੀਂ ਹੈਗੇ, ਬਲਵਿੰਦਰ ਸਿੰਘ ਬਿੰਦਰ ਜੀ ਮੌਜੂਦ ਨੇ, ਉਹਨਾਂ ਵੱਲੋਂ ਉਹਨਾਂ ਦੇ ਉਹਨਾਂ ਵੱਲੋਂ ਤੇ ਇਹਨਾਂ ਸਾਰਿਆਂ ਵੱਲੋਂ ਹੀ ਮੈਂ ਇੱਕ ਵਾਰੀ ਆਪਣੇ ਤੌਰ ਤੇ ਵੀ ਸਾਰੇ ਦੇਸ਼ ਵਾਸੀਆਂ ਨੂੰ ਵਧਾਈ ਦਿੰਦਾ ਤੇ ਲੁਧਿਆਣਾ ਵਾਸੀਆਂ ਨੂੰ ਇਹ ਅਪੀਲ ਵੀ ਕਰਦਾ ਕਿ ਜਿਸ ਤਰ੍ਹਾਂ ਅੱਜ ਕੱਲ੍ਹ ਬਰਸਾਤ ਦੇ ਦਿਨ ਚੱਲ ਰਹੇ ਆ, ਕਿ ਆਪਣੇ ਆਸੇ-ਪਾਸੇ ਸਫਾਈ ਦਾ ਧਿਆਨ ਰੱਖਣ ਤੇ ਤਾਂ ਕਿ ਕਿਸੇ ਬਿਮਾਰੀ ਵਗੈਰਾ ਤੋਂ ਬਚਿਆ ਜਾ ਸਕੇ। ਤੇ ਆਉਣ ਵਾਲਾ ਸਮੇਂ ਵਿੱਚ ਜਦੋਂ ਵੀ ਜੇ ਲੁਧਿਆਣੇ ਵਿੱਚ ਕਿਸੇ ਨੂੰ ਵੀ ਕਿਸੇ ਵੀ ਤਰ੍ਹਾਂ ਦੀ ਕੋਈ ਸਮੱਸਿਆ ਆਉਂਦੀ ਆ, ਤੇ ਉਹਦੇ ਲਈ ਸਾਡੀ ਸਾਰੀ ਟੀਮ ਦਿਨ ਰਾਤ ਖੜ੍ਹੀ ਆ ਤੇ ਹਰਦਮ ਮੋਢੇ ਨਾਲ ਮੋਢਾ ਜੋੜ ਕੇ ਕਿਸੇ ਨਾਲ ਵੀ ਕੋਈ ਨਜਾਇਜ਼ ਧੱਕਾ ਨਹੀਂ ਹੋਣ ਦੇਵਾਂਗੇ। ਇੰਨੀਆਂ ਗੱਲਾਂ ਕਹਿੰਦਾ ਹੋਇਆ ਆਪਣੀ ਗੱਲ ਖਤਮ ਕਰਦਾ। ਵਾਹਿਗੁਰੂ ਜੀ ਕਾ ਖਾਲਸਾ।